ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ, ਏਕ ਕਬੀਰਾ ਨਾਮ ਸੈ ਜਿਨ ਕੀਨੀ ਬਾਰੈ ਬਾਟ। ਭਗਤ ਕਬੀਰ ਜੀ ਇਸ ਅੱਜ ਦੇ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਸਮਝਾਉਂਦੇ ਨੇ ਕਿ ਇਹ ਮਾਇਆ ਜਿਹੜੀ ਹੈ, ਇਹ ਬਹੁਤ ਵੱਡੀ ਠੱਗਣੀ ਹੈ, ਚੋਰ ਹੈ। ਚੋਰੀ ਕਰ ਕਰਕੇ ਇਸਨੇ ਆਪਣੀ ਜਿਹੜੀ ਹੱਟੀ ਹੈ, ਇਹਦੀ ਜਿਹੜੀ ਦੁਕਾਨ ਹੈ, ਇਸ ਨੂੰ ਬਹੁਤ ਵੱਡਾ ਕਰ ਲਿਆ ਹੈ। ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ। ਭਗਤ ਕਬੀਰ ਜੀ ਕਹਿੰਦੇ ਨੇ ਮਾਇਆ ਠੱਗਣੀ ਹੈ, ਚੋਰਨੀ ਹੈ। ਇਸਨੇ ਚੋਰੀ ਕਰ ਕਰਕੇ ਆਪਣੀਆਂ ਜਿਹੜੀਆਂ ਦੁਕਾਨਾਂ ਨੇ ਉਸ ਨੂੰ ਵਧਾਇਆ ਹੈ। ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੇ ਹਾਟ, ਪਰ ਇਸ ਦੀ ਹੱਟੀ ਦੇ ਵਿੱਚ ਇੱਕ ਇਹੋ ਜਿਹਾ ਇਨਸਾਨ ਵੀ ਹੈ ਜਿਹੜਾ ਇਹਦੇ ਕੋਲ ਠੱਗਿਆ ਨਹੀਂ ਜਾ ਰਿਹਾ। ਇੱਕ ਇਹੋ ਜਿਹਾ ਇਨਸਾਨ ਵੀ ਹੈ ਜਿਸ ਦੇ ਉੱਤੇ ਇਹ ਆਪਣਾ ਜ਼ੋਰ ਨਹੀਂ ਪਾ ਸਕਦੀ। ਭਗਤ ਕਬੀਰ ਜੀ ਨੇ ਸਾਡਾ ਧਿਆਨ ਅੱਜ ਦੇ ਸਮੇਂ ਦੇ ਵਿੱਚ, ਜਿਵੇਂ ਕਿ ਆਪਾਂ ਨਿਤ ਪ੍ਰਤੀ ਵੇਖਦੇ ਹਾਂ ਕਿ ਜਿਹੜੇ ਲੋਕ ਦੁਨੀਆ ਦੇ ਜਿਹੜੇ ਲੋਕ ਨੇ, ਉਹ ਇਸ ਦੁਨੀਆ ਦੇ ਨਾਲ ਹੀ ਜੁੜੇ ਹੋਏ ਨੇ, ਮਾਤਾ ਪਿਤਾ ਦੇ ਨਾਲ, ਬੱਚਿਆਂ ਨਾਲ, ਧੀਆਂ ਨਾਲ, ਪੁੱਤਰਾਂ ਨਾਲ, ਗੱਡੀਆਂ ਨਾਲ, ਜ਼ਮੀਨਾਂ ਨਾਲ, ਜਾਇਦਾਦਾਂ ਨਾਲ, ਸਗੇ ਸੰਬੰਧੀਆਂ ਨਾਲ, ਇਸ ਦੁਨੀਆ ਨੂੰ ਹੀ ਆਪਣਾ ਸਭ ਕੁਝ ਮੰਨ ਕੇ ਬਹਿ ਗਏ ਨੇ। ਭਗਤ ਕਬੀਰ ਜੀ ਕਹਿੰਦੇ ਨੇ ਜਿਹੜੇ ਇਸ ਦੁਨੀਆ ਦੇ ਮੋਹ ਨੂੰ ਜਾਣਦਿਆਂ ਹੋਇਆਂ, ਸਭ ਕੁਝ ਇਸ ਦੇ ਵਿੱਚ ਕਰਦਿਆਂ ਹੋਇਆਂ, ਭਾਵ ਰਹਿੰਦਿਆਂ ਹੋਇਆਂ ਵੀ ਆਪਣੇ ਆਪ ਨੂੰ ਇਹਨਾਂ ਤੋਂ ਨਿਰਲੇਪ ਰੱਖਦੇ ਨੇ, ਭਾਵ ਇਸ ਮਾਇਆ ਦੀ ਵਾਰਾਂ ਵੰਡੀਆਂ ਕਰਦੇ ਨੇ। ਕਹਿੰਦੇ ਵੀ ਉਹ ਜਿਹੜੇ ਇਨਸਾਨ ਨੇ ਨਾ, ਜਿਨ੍ਹਾਂ ਨੇ ਇਸ ਮਾਇਆ ਦੇ ਜਿਹੜੇ ਭਰਮ ਸੀ, ਵਹਿਮ ਸੀ, ਇਸ ਮਾਇਆ ਦੇ ਜਿਹੜੀਆਂ ਵੱਡੀਆਂ ਵੱਡੀਆਂ ਦੁਕਾਨਾਂ ਸੀ, ਉਹਨਾਂ ਸਾਰਿਆਂ ਦੀਆਂ ਇਸਨੇ ਵੰਡੀਆਂ ਕਰ ਦਿੱਤੀਆਂ ਨੇ, ਭਾਵ ਬਾਰਾਂ ਵੰਡੀਆਂ ਵਿੱਚ ਵੰਡ ਦਿੱਤਾ ਹੈ। ਭਾਵ ਇਹ ਮਾਇਆ ਦਾ ਅਸਰ ਉਹਨਾਂ ਮਨੁੱਖਾਂ ਦੇ ਉੱਤੇ ਨਹੀਂ ਹੁੰਦਾ ਜਿਹੜੇ ਸਿਮਰਨ ਕਰਦੇ ਨੇ, ਸਾਧ ਸੰਗਤ ਵਿੱਚ ਜਾਂਦੇ ਨੇ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਲਗਾਤਾਰ ਨਿਰੰਤਰ ਉਸ ਉਸ ਅਕਾਲ ਪੁਰਖ ਦਾ ਨਾਮ ਚੱਲਦਾ ਹੈ, ਜਿਹੜੇ ਉਸ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣਦੇ ਨੇ ਤੇ ਹਾਜ਼ਰ ਨਾਜ਼ਰ ਜਾਣ ਕੇ ਉਹ ਇੱਥੇ ਵਿਚਾਰਾਂ ਕਰਦੇ ਨੇ, ਕੰਮ ਕਰਦੇ ਨੇ।
ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੇ ਹਾਟ, ਏਕ ਕਬੀਰਾ ਨਾਮ ਸੇ ਜਿਨ ਕੀਨੀ ਬਾਰੰਬਾਰ। ਭਗਤ ਇਹ ਕਬੀਰ ਹੈ ਜਿਹੜਾ ਇਹਨਾਂ ਦੇ ਵਸ ਵਿੱਚ ਨਹੀਂ ਆਉਂਦਾ। ਇਸ ਲਈ ਭਗਤ ਕਬੀਰ ਜੀ ਸਾਡਾ ਧਿਆਨ ਉਸ ਪਾਸੇ ਲਿਆਉਣਾ ਚਾਹੁੰਦੇ ਨੇ ਕਿ ਭਾਈ ਬਾਣੀ ਪੜ੍ਹੋ, ਬਾਣੀ ਸੁਣੋ, ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾਓ, ਬਾਣੀ ਅਨੁਸਾਰ ਆਪਣੇ ਉਸ ਨੂੰ ਆਪਣੇ ਕਰਮ ਵਿੱਚ ਲੈ ਕੇ ਆਓ। ਕਹਿੰਦੇ ਇਸ ਤਰ੍ਹਾਂ ਅਸੀਂ ਜਿੰਦੇ ਜੀ ਆਪਣੇ ਆਪ ਨੂੰ ਮੁਕਤ ਕਰ ਸਕਦੇ ਹਾਂ ਪਰਮੇਸ਼ਵਰ ਦੇ ਨਾਲ ਧਿਆਨ ਜੋੜ ਕੇ। ਫਿਰ ਉਹ ਸਹੀ ਗਲਤ, ਪਾਪ ਪੁੰਨ, ਚੰਗਾ ਭਲਾ ਮਾੜਾ, ਉਹ ਸਭ ਪਰਮੇਸ਼ਵਰ ਆਪ ਦੱਸਦਾ ਹੈ ਸਾਨੂੰ। ਜਦੋਂ ਉਹ ਹਾਜ਼ਰ ਨਾਜ਼ਰ ਹੋ ਜਾਂਦਾ, ਜਦੋਂ ਉਹਦਾ ਪ੍ਰਕਾਸ਼ ਸਾਡੇ ਅੰਦਰ ਹੋ ਜਾਂਦਾ ਹੈ, ਫਿਰ ਸਾਡੀ ਡਾਇਰੈਕਸ਼ਨ, ਸਾਡੀ ਦਿਸ਼ਾ, ਅਸੀਂ ਕਿੱਧਰ ਜਾਣਾ ਹੈ, ਕੀ ਕਰਨਾ ਹੈ। ਜਦੋਂ ਖਸਮ ਨੂੰ ਆਪਾਂ ਆਪਣਾ ਖਸਮ ਜਿਹੜਾ ਅਕਾਲ ਪੁਰਖ ਹੈ ਉਸ ਨੂੰ ਆਪਣਾ ਖਸਮ ਮੰਨ ਲਿਆ ਤੇ ਉਹ ਆਪ ਸਾਡਾ ਮਾਰਗਦਰਸ਼ਕ ਬਣਦਾ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਹਾਂ। ਦਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਸਮੂਹ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।